ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖਿਆ ਕਰੋ, ਕਿਉਂਕਿ ਵੀਡੀਓ 'ਚ ਗਾਲਾਂ ਹੋ ਸਕਦੀਆਂ ਨੇ। ਇਹ ਡਿਸਕਲੇਮਰ ਤੁਹਾਨੂੰ ਵਾਰਨ ਕਰਨ ਲਈ ਦਿੱਤਾ ਜਾਂਦਾ ਤਾਂ ਕਿ ਤੁਸੀਂ ਸੋਚ ਸਮਝ ਲਓ ਤਾਂ ਅੱਗੇ ਕੰਟੀਨਿਊ ਕਰੋ। ਗਾਲਾਂ ਨੇ ਫਿਰ ਕੋਈ ਤੁਹਾਡਾ ਟਾਈਮ ਹੀ ਬਚਾਨੀ ਆ ਡਿਸਕਲੇਮਰ ਦੇ ਕੇ। ਤੁਹਾਨੂੰ ਗਾਲਾਂ ਨਹੀਂ ਪਸੰਦ ਤਾਂ ਨਾ ਦੇਖੋ, ਜੇ ਦੇਖਦੇ ਹੋ ਤਾਂ ਫਿਰ ਤੁਹਾਡਾ ਟਾਈਮ ਵੇਸਟ ਹੁੰਦਾ ਹੈ ਨਾ। ਇੰਨਾ ਕੀਮਤੀ ਸਮਾਂ ਨਾ ਵੇਸਟ ਕਰਿਆ ਕਰੋ।
ਕੋਈ ਇਸਤਰੀ ਬਹੁਤ ਦਿਨਾਂ ਤੱਕ ਸੰਭੋਗ ਨਾ ਕਰੇ, ਰਿਲੇਸ਼ਨਸ਼ਿਪ 'ਚ ਨਾ ਆਵੇ, ਤਾਂ ਉਹਦੇ ਵਿੱਚ ਬਹੁਤ ਚੇਂਜਸ ਆਉਂਦੇ ਹਨ। ਉਹਦੀ ਇਮਿਊਨਿਟੀ ਕਮਜ਼ੋਰ ਪੈ ਜਾਂਦੀ ਹੈ, ਉਹਦੀ ਚਿਹਰੇ ਦੀ ਸੁੰਦਰਤਾ ਘਟ ਜਾਂਦੀ ਹੈ ਤੇ ਬਾਡੀ ਦੀ ਫਿਟਨੈਸ ਮੇਨਟੇਨ ਨਹੀਂ ਰਹਿੰਦੀ। ਉਹਦੇ ਸੁਭਾਅ ਦੇ ਵਿੱਚ ਚਿੜਚਿੜਾਪਣ ਆ ਕੇ ਉਹ ਮਾਨਸਿਕ ਰੋਗੀ ਹੋ ਜਾਂਦੀ ਹੈ। ਧੰਨਵਾਦ।
ਤੂੰ तो ਗਿਆ ਬੇਟੇ।
ਅੱਜ ਤੁਹਾਨੂੰ ਜਿਹੜਾ ਇੱਕ ਦੱਲਾ ਹੁੰਦਾ ਨਾ, ਦਲਾਲ, ਸੋਸ਼ਲ ਮੀਡੀਆ ਦੇ ਅੱਜਕੱਲ ਜਿਹੜੇ ਦਲਾਲ ਹੈਗੇ ਆ, ਆਪਣੀ ਜਨਾਨੀਆਂ ਦੀ ਦਲਾਲੀ ਕਰ ਰਹੇ ਨੇ, ਉਹਦਾ ਵਿਦ ਐਵੀਡੈਂਸ ਤੁਹਾਨੂੰ ਪ੍ਰੂਫ ਦਿਖਾਣੀ ਹੈ। ਐਵੀਡੈਂਸ ਸਮਝਦੇ ਨਾ, ਪ੍ਰੂਫ, ਪੱਕਾ ਸਬੂਤ ਕਿ ਹਾਂ ਯੈਸ, ਇਹ ਦੱਲਾ ਵਾ, ਇਹ ਆਪਣੀ ਜਨਾਨੀ ਦਾ, ਆਪਣੀ ਵਾਈਫ ਦਾ, ਧਰਮ ਪਤਨੀ ਦਾ ਦੱਲਾ ਵਾ, ਜਿਹਨੂੰ ਕਹਿੰਦੇ ਦੱਲਾ, ਪਤਾ ਨਾ, ਦਲਾਲੀ, ਵੇਚਣਾ, ਸੇਲ ਕਰੋ, ਸੈੱਲ, ਹੈਨਾ। ਆਹ ਦੇਖੋ ਨਾ।
ਨਾ ਦਾ ਰੱਖਿਆ ਵਰਤ ਤੋੜ ਦੂੰ ਪਾਣੀ ਪੀ ਕੇ, ਜਾਂ ਪੂਰੀ ਕਰ ਦੇ ਲਿਸਟ ਮੈਂ ਜਿਹੜੀ ਬਣਾਈ ਆਵੇ। ਮੈਨੂੰ ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ, ਹਾਏ ਸੁੰਨੇ ਕੁੱਟਨੇ ਵੰਗਾਂ ਚੜਾ ਦੇ ਮਾਹੀਆ ਵੇ।
ਸੁੰਨੇ ਕੁੱਟਨੇ ਵੰਗਾਂ ਚੜਾ ਦੇ ਮਾਹੀਆ ਵੇ।
ਦੇਖਿਆ ਆ ਕੀ ਚੱਲਦਾ ਪਿਆ? ਇਹ ਜਰਾ ਧਿਆਨ ਨਾਲ ਅਹ, ਪਿੱਛੇ ਕਰਕੇ ਨਾ ਵੀਡੀਓ ਮੈਂ ਸਾਈਡ ਤੇ ਵੀ ਲਾ ਦਿੰਨੀ ਆ। ਇਹ ਨੱਚਦੀ ਪਈ ਹੈ, ਹੈ ਸੰਦੀਪ ਮੁੱਠੇ ਦੀ ਰੰਨ ਨੱਚਦੀ ਪਈ ਹੈ। ਉਦਾਂ ਇਹਨੂੰ ਆਂਦਾ ਨਹੀਂ ਹੈ, ਉਦਾਂ ਹੀ ਬੋਂਡਾ ਹਿਲਾਉਂਦੀ ਰਹਿੰਦੀ ਆਪਣੀ ਬੋ ਵਾਲੀ, ਹੈਨਾ। ਤੇ ਪਿੱਛੇ ਮਿਰਰ ਦੇ ਵਿੱਚ ਇਹ ਖੁਸਰਾ ਜਿਹੜਾ ਖੜਾ ਵਾ, ਇਹਦਾ ਖਸਮ ਮੁੱਠਾ, ਇਹ ਕਿਵੇਂ ਐਕਟ ਕਰਕੇ ਦਿਖਾ ਰਿਹਾ, ਤੂੰ ਏਦਾਂ ਨੱਚ, ਤੂੰ ਓਦਾਂ ਨੱਚ, ਟ੍ਰੇਨਿੰਗ ਦੇ ਰਿਹਾ ਆਪਣੀ ਜਨਾਨੀ ਨੂੰ। ਕਿਆ ਬਾਤਾਂ ਜੀ, ਆ ਕਿਆ ਸਮਾਂ ਆਇਆ ਹੋਇਆ। ਬੰਦਾ ਖਸਮ ਧਰਮ ਪਤੀ ਜਿਹੜਾ ਜਿਹਨੂੰ ਪਰਮੇਸ਼ਵਰ ਕਿਹਾ ਜਾਂਦਾ ਹੈ, ਹੈਨਾ, ਕਿ ਆ ਆਦਮੀ ਹੈਗਾ, ਆਪਣੀ ਜਨਾਨੀ ਨੂੰ ਕਹਿ ਰਿਹਾ ਤੂੰ ਨੱਚ, ਤੂੰ ਪਬਲਿਕ ਲਈ ਕੰਜਰੀਆਂ ਦੀ ਤਰ੍ਹਾਂ ਨੱਚ। ਵਾਹ, ਸ਼ਾਬਾਸ਼ ਸ਼ਾਬਾਸ਼, ਏ ਬਹੁਤ ਸੋਹਣਾ ਕੰਮ ਹੈ, ਥੂ ਤੇਰੇ ਤੇ। ਓਲਡ is gold ਇਹਨੂੰ ਕਹਿੰਦੇ। ਤੂੰ ਮੁੱਠਿਆ, ਤੇਰਾ ਮੁਕਾਬਲਾ ਨਹੀਂ ਕੋਈ ਕਰ ਸਕਦਾ। ਤੂੰ ਦੱਲਾ ਸੀ, ਹੈ, ਤੇਰੇ ਤੋਂ ਵੱਡਾ ਕੋਈ ਦੱਲਾ ਨਹੀਂ ਹੋ ਸਕਦਾ। ਲੱਗਾ ਆਪਣੀ ਜਨਾਨੀ ਨੂੰ ਕਿਵੇਂ, ਮੈਂ ਦੇਖ ਕੇ ਹੈਰਾਨ, ਮੈਂ ਕਿਹਾ ਮੈਨੂੰ ਕਿਤੇ ਵਹਿਮ ਪਿਆ ਕਿ ਉਦਾਂ ਹੀ ਸ਼ੈਡੋ ਆ ਗਈ ਹੋਣੀ ਆ, ਤਾਂ ਪੂਰਾ ਮੁਦਰਾ ਕਰਕੇ ਦਿਖਾ ਰਿਹਾ, ਹੱਥ ਦੇ ਮੂਵਮੈਂਟ। ਵਾਹ, ਐ ਐਣ ਚੋਦ। ਤੁਹਾਨੂੰ ਇਹਨਾਂ ਕੰਜਰਾਂ ਨੂੰ ਦੱਲਾ ਕਿਉਂ ਕਿਹਾ ਜਾਂਦਾ ਹੈ? ਇਹ ਜਿਹੜੇ ਕਪਲ ਬਲੌਗਰ ਹੈਗੇ ਆ ਸੋ ਕੋਲਡ, ਕੁਝ ਚੰਗੇ ਵੀ ਹੈਗੇ ਨੇ, ਐਸਾ ਨਹੀਂ ਹੈ ਕਿ ਸਾਰੇ ਇਦਾਂ ਦੇ ਨੇ, ਪਰ ਇਹਨਾਂ ਨੂੰ ਕਿਉਂ ਕਿਹਾ ਜਾਂਦਾ ਹੈ ਕੰਜਰ, ਦੱਲਾ? ਇਸ ਕਰਕੇ ਇਹ ਦਲਾਲੀ ਨਹੀਂ ਹੈ ਤਾਂ ਹੋਰ ਕੀ ਆ? ਹਰ ਕੋਈ ਦੇਖ ਲਓ, ਉਹ ਲਵ ਨਿਵਲ ਵਾਲੀ, ਉਹ ਜਿਹੜੀ ਲੰਬੇ ਜਿਹੇ ਦੰਦਾਂ ਵਾਲੀ ਹੈ, ਉਹਦੇ ਨਾਲ ਤਾਂ ਆਪ ਨੱਚਣ ਨੂੰ ਖੜਾ ਹੋ ਜਾਂਦਾ ਹੈ। ਕਿਹਦੀ ਗੱਲ ਕਰੋ, ਨਾਮ ਲਓ ਤੁਸੀਂ, inder kirat ਨਰੂਲਾ, ਸੀਬੀਆ ਟੀਬੀਆ ਹੋ ਗਈ ਤੇ ਮਿਸਟਰ ਐਂਡ ਮਿਸਿਸ ਚਲੇ, ਸਾਰੇ ਦੇ ਸਾਰੇ ਦੱਲੇ ਬੇਸ਼ਰਮੀ ਦੀ ਹੱਦਾਂ ਪਾਰ ਕਰ ਰਹੇ ਨੇ ਹਰ ਇੱਕ ਜਣਾ। ਬੇਸ਼ਰਮੀ ਮਤਲਬ ਕਿ ਤੁਸੀਂ ਇੱਕ ਜਿਹੜੇ ਰਿਸ਼ਤੇ ਦੀ ਮਰਿਆਦਾ ਹੈਗੀ ਹੈ, ਜਿਹੜੀ ਪਿਓਰਿਟੀ ਹੈ, ਉਹਨੂੰ ਤੁਸੀਂ ਭੰਗ ਕਰ ਰਹੇ ਹੋ, ਖਤਮ ਕਰ ਰਹੇ ਹੋ। ਉਹਦੀ ਅਸਲ ਵੈਲਿਊ ਨੂੰ ਨਾ, ਜਿਹੜਾ ਮੇਨ ਵੈਲਿਊ ਜਿਹੜੀ ਹੋਣੀ ਚਾਹੀਦੀ ਹੈ, ਇੱਜ਼ਤ ਹੋਣੀ ਚਾਹੀਦੀ ਹੈ, ਉਹ ਤੁਸੀਂ ਖਤਮ ਕਰ ਰਹੇ ਹੋ। ਭੈਣ ਚੋਦ, ਫੇਰ ਕਹਿੰਦੇ ਜੀ ਗਾਲਾਂ ਕੱਢਦੇ, ਗਾਲਾਂ ਹੀ ਕੱਢੀਆਂ ਜਾਣਗੀਆਂ ਐਸੇ ਕੰਜਰਾਂ ਨੂੰ।
ਮਹਿਕਪ੍ਰੀਤ, ਦੋ ਘੰਟੇ ਪਹਿਲੇ ਦੀ ਰੀਲ ਆਈ ਹੈ ਤੇ ਤਰੀਕ ਕਿੰਨੀ ਹੈ ਅੱਜ? ਸਤਾਈ ਨਵੰਬਰ, ਹਨਾ? ਤੇ ਇਹਦੇ ਪਿਓ ਨੂੰ ਗਏ ਹੋਏ ਮੇਰੇ ਖਿਆਲ ਮਸਾਂ ਮਹੀਨਾ ਨਹੀਂ ਹੋਇਆ, ਮਹੀਨਾ ਵੀ ਨਹੀਂ, ਮੇਰੇ ਖਿਆਲ ਚਾਲੀ ਦਿਨ ਨਹੀਂ ਟੱਪੇ ਹੈਗੇ ਮੇਰੇ ਜਿੱਥੇ ਤੱਕ ਮੈਨੂੰ ਚੇਤੇ ਨਾ। ਤੇ ਇੱਥੇ ਇੱਕ ਧੀ ਹੋਣ ਦੇ ਨਾਤੇ, ਇਹਦੀ ਉਮਰ ਜ਼ਿਆਦਾ ਨਹੀਂ ਹੈ, ਜੇ ਆਪਾਂ ਕਹੀਏ ਨਾ ਚਾਲੀ ਪੰਤਾਲੀ ਜਾਂ ਪੰਜਾਹ ਸਾਲ ਦੀ ਧੀ ਹੋਈ ਤਾਂ ਪਿਓ ਪੂਰਾ ਹੋ ਗਿਆ, ਉੱਥੇ ਕਿਤੇ ਸਮਝ ਆਉਂਦਾ ਵਾ। ਇਹ ਹੈਗੀਆਂ ਆ ਮੇਰੇ ਖਿਆਲ ਵੀਹ ਟੱਪੀ ਨਹੀਂ ਹੈ ਹਜੇ, ਅੰਦਾਜ਼ਾ ਸ਼ਾਇਦ ਅੰਡਰ ਏਜ ਵੀ ਹੋ ਸਕਦੀ ਹੈ, ਹਨਾ? ਤੇ ਕਮਾਲ ਹੈ ਧੀਏ ਤੇਰੇ ਤੇ, ਕਮਾਲ ਹੈ। ਇੱਥੇ ਪਿਓ ਨੂੰ ਗਏ ਹੋਏ ਐਡੇ ਸਾਲ ਹੋ ਗਏ, ਕਿਤੇ ਉਹਨਾਂ ਦੀ ਫੋਟੋ ਦੇਖ ਲਈਏ ਉਦੋਂ ਰੋਣਾ ਨਿਕਲ ਜਾਂਦਾ, ਮਤਲਬ ਜਾਂਦਾ ਨਹੀਂ ਸੀਨ ਹਜੇ ਵੀ, ਔਰ ਨਾ ਜਾਣਾ ਆਖਰੀ ਸਾਹ ਤੱਕ। ਤੈਨੂੰ ਮੈਗੀਆਂ ਕਿਵੇਂ ਸੁੱਝ ਜਾਂਦੀਆਂ, ਉਹ ਵੀ ਦੰਦ ਕੱਢਦੀ ਹੋਈ। ਮੈਗੀਆਂ ਛੱਡੋ, ਚਲੋ ਹੁਣ ਇਹ 'ਤੇ ਕੀ ਮੈਂ ਟਿੱਪਣੀ ਕਵਾਂ, ਬੜਾ ਅਫਸੋਸ ਹੁੰਦਾ। ਮੈਂ ਇਹ 'ਤੇ ਗੱਲ ਨਹੀਂ ਕਰਨਾ ਚਾਹੁੰਦੀ ਮਹਿਕ ਦੇ ਉੱਤੇ, ਪਰ ਇੱਕ ਧੀ ਦੇ ਉੱਤੇ ਗੱਲ ਕਰਨਾ ਚਾਹੁੰਦੀ ਹਾਂ। ਅੱਜ ਕੱਲ੍ਹ ਦੀਆਂ ਧੀਆਂ ਦਾ ਕੀ ਹਾਲ ਹੈ, ਕੀ ਹਾਲ ਹੈ ਇਹ, ਮੈਂ ਹੁਣ ਇਹਦੇ ਉੱਤੇ ਕੀ ਟਿੱਪਣੀ ਕਰਾਂ? ਇਹ ਇਹਨੂੰ ਮੈਂ ਤਾਈਓ ਕਹਿੰਦੀ ਹਾਂ, ਇਹ ਦਿਮਾਗੀ ਰੂਪ ਤੋਂ ਬਿਮਾਰ ਹੈਗੀ ਹੈ, ਬਿਮਾਰ। ਸਭ ਤੋਂ ਵੱਡਾ ਹੱਥ ਇਹਦੀ ਇਸ ਹਾਲਾਤ ਦਾ ਇਹਦੀ ਮਾਂ, ਇਹਦੀ ਮਾਂ ਦਾ ਪੂਰਾ ਪੂਰਾ ਯੋਗਦਾਨ ਹੈ। ਇਹ ਜਿਸ ਤਰ੍ਹਾਂ ਦੀ ਹੁਣ ਹੈ ਨਾ, ਉਹ 'ਚ ਪੂਰਾ ਪੂਰਾ ਯੋਗਦਾਨ ਇਹਦੀ ਮਾਂ ਦਾ ਵਾ। ਇਹਦੀ ਮਾਂ ਦਾ ਕੀਤਾ ਹੋਇਆ ਪਰਵਰਿਸ਼, ਸਭ ਤੋਂ ਉੱਤੇ ਪਰਵਰਿਸ਼ ਆਉਂਦੀ ਹੈ। ਇਹ ਜੋ ਹੈ ਸਿਰਫ ਆਪਣੀ ਮਾਂ ਕਰਕੇ। ਮਾਂ ਜੇ ਚਾਹੁੰਦੀ ਤਾਂ ਘਰ ਸਵਾਰ ਲੈਂਦੀ, ਮਾਂ ਨੇ ਨਹੀਂ ਘਰ ਸਵਾਰਨ ਦਿੱਤਾ। ਉਹ ਆਪ ਕੰਜਰੀ, ਉਹ ਆਪ ਲੁੱਚੀ। ਸੇਮ ਬਲੌਗਰਾਂ ਦੇ ਹਾਲ ਨੇ, ਡਿੱਟੋ। ਬਾਕੀ ਜਿਹੜੇ ਬਲੌਗਰ ਹੈ ਪੁਰਾਣੇ ਨਵੇਂ, ਉਹ ਕੀ ਵਾਤਾਵਰਨ ਦੇ ਰਹੇ ਨੇ ਆਪਣੇ ਨਿੱਕੇ ਜਵਾਕਾਂ ਨੂੰ? ਤੁਸੀਂ ਗੱਲ ਕਰੋ ਸੀਬੀਆ ਦੀ, ਤੁਸੀਂ ਗੱਲ ਕਰੋ ਨਰੂਲਿਆਂ ਦੀ, ਤੁਸੀਂ ਗੱਲ ਕਰੋ ਇਹ ਮਨ ਚੰਨ ਦੀ, ਜਾਂ ਤੁਸੀਂ ਗੱਲ ਕਰੋ ਕਿਸੇ ਵੀ ਬਲੌਗਰ ਕਪਲ ਦੀ, ਜੋੜੇ ਦੀ, ਪਰਿਵਾਰ ਦੀ, ਜਿੱਥੇ ਜਿਸ ਘਰ 'ਚ ਬਲੌਗਿੰਗ ਹੋ ਰਹੀ ਹੈ, ਹਨਾ, ਉਹ ਕੀ ਮਾਹੌਲ ਦੇ ਰਹੇ ਨੇ? ਵੀਡੀਓ, ਕੈਮਰਾ, ਹਰ ਇੱਕ ਇਮੋਸ਼ਨ ਨੂੰ ਸ਼ੂਟ ਕਰੋ, ਪਬਲਿਕ ਦੇ ਸਾਹਮਣੇ ਨੰਗੇ ਹੋ ਜਾਓ, ਇੱਕ ਇੱਕ ਚੀਜ਼ ਤੁਸੀਂ ਪਬਲਿਕ ਨੂੰ ਦੱਸਣੀ ਹੈ। ਇਹ ਦੇ ਰਹੇ ਆ? ਧੀ ਹੋਣ ਦੇ ਮਾਇਨੇ ਹੀ ਖਤਮ ਕਰ ਮਾਰੇ ਐਸੇ ਕੰਜਰਾਂ ਨੇ। ਹੁਣ ਇੱਕ ਧੀ ਬੱਬਰ ਸ਼ੇਰਨੀ ਕਹਾਂਦੀ ਆਪਣੇ ਆਪ ਨੂੰ, ਮੈਂ ਦਿਖਾਨੀ ਆ। ਆ ਲੋ ਰਮਨ, ਰਮਨ ਕੀ ਨਾਮ ਹੈ ਇਹਦਾ? gill raman kaur ਇਹਦਾ ਬ੍ਰਾਂਡ ਨੇਮ ਕਹਿ ਲਓ ਜਾਂ ਚੈਨਲ ਦਾ ਨੇਮ, ਹਨਾ? ਤੇ ਇਹਦਾ ਚੈਨਲ ਦੇਖਦੇ ਹਾਂ ਪਹਿਲੇ। ਇਹਦੀ ਦੋ ਦਿਨ ਪਹਿਲਾਂ ਇੱਕ ਵੀਡੀਓ ਆਈ ਹੈ, ਠੀਕ ਹੈ, ਮਾਈ ਸਕਿਨ ਪ੍ਰੋਡਕਟ ਸਫੋਰਾ। ਸਾਲੀ ਸਫੋਰਾ ਤੂੰ ਲਾਨੀ ਆ? ਕਿਵੇਂ ਲਾਈ ਹੈ? ਸਫੋਰੇ ਤੱਕ ਪਹੁੰਚੀ ਕਿਵੇਂ ਆ? ਚੁੱਤੜ ਹਿਲਾ ਹਿਲਾ ਕੇ, ਹੈਂ, ਬੇਵਕੂਫ ਫੁੱਦੂ ਹਰਕਤਾਂ ਕਰਕੇ, ਆਪਣੇ ਘਰ ਦਾ ਜਲੂਸ ਦਿਖਾ ਕੇ ਤੁਸੀਂ ਸਫੋਰਾ ਤੱਕ ਪਹੁੰਚੇ ਹੋ। ਹੁਣ ਆ ਤਾਂ ਚਲੋ ਸਫੋਰਾ ਲਾ, ਮੇਰੇ ਵੱਲੋਂ ਟੱਟੀ ਮਲ ਮੂੰਹ ਤੇ। ਇਹ ਕੀ ਲਿਖਿਆ? ਇਹਦੇ ਬਲੌਗ ਚੈੱਕ ਕਰੋ, ਅੱਠ ਦਿਨ ਪਹਿਲਾਂ ਚਲੋ ਵਿਆਹ ਸ਼ਾਦੀ, ਉਸ ਤੋਂ ਬਾਅਦ ਲੌੜਾ ਲਸਣ, ਤੇ ਦੋ ਦਿਨ ਪਹਿਲਾਂ ਤਰੀਕ ਦੱਸਦਾ ਨਹੀਂ ਆ ਕਿਹੜੀ ਤਰੀਕ ਨੂੰ ਅਪਲੋਡ ਹੋਇਆ ਇਹ ਬਲੌਗ। ਇਹ ਹੋਇਆ ਵਾ ਪੱਚੀ ਨਵੰਬਰ ਨੂੰ ਬਲੌਗ ਅਪਲੋਡ, ਪੱਚੀ ਨਵੰਬਰ। ਅੱਜ ਅੱਜ ਹੈਗੀ ਹੈ ਸਤਾਈ ਨਵੰਬਰ, ਪੱਚੀ ਨਵੰਬਰ ਨੂੰ ਬਲੌਗ ਅਪਲੋਡ ਹੋਇਆ ਤੇ ਸਤਾਈ ਨਵੰਬਰ ਅੱਜ ਹੋ ਗਈ। ਹੁਣ ਮੈਂ ਮੇਨ ਗੱਲ ਕੀ ਕਰਨਾ ਚਾਹ ਰਹੀ ਹਾਂ? ਮੇਨ ਗੱਲ ਮੈਂ ਇੱਥੇ ਇਹ ਕਰਨਾ ਚਾਹ ਰਹੀ ਹਾਂ, ਰੀਸੈਂਟ ਜਿਹੜਾ ਜਲੰਧਰ ਦੇ ਵਿੱਚ ਇੱਕ ਹਾਦਸਾ ਹੋਇਆ ਹੈ ਨਾ, ਹਾਦਸਾ ਹੋਇਆ, ਅਫਸੋਸਜਨਕ ਜਿਹੜੇ ਹਾਲਾਤ ਬਣੇ ਉਸ ਪਰਿਵਾਰ ਦੇ ਲਈ, ਸਾਰਿਆਂ ਲਈ, ਦੇਖਣ ਵਾਲਿਆਂ ਦੇ ਲਈ ਵੀ ਡਰ ਲੱਗਦਾ ਆਪਣੇ ਬੱਚੇ ਕਿਤੇ ਵੀ ਭੇਜਣ ਲੱਗੇ, ਈਵਨ ਕਿ ਮੁੰਡੇ ਵੀ। ਮੈਂ ਧੀ ਔਰ ਮੁੰਡੇ ਦੋਨਾਂ ਨੂੰ ਇੱਕੋ ਰੱਸੇ 'ਚ ਬੰਨ੍ਹ ਕੇ ਲੈ ਕੇ ਚੱਲਦੀ ਹਾਂ ਕਿ ਹਾਂ, ਹਾਲਾਤ ਕੁੜੀਆਂ ਲਈ ਵੀ ਮਾੜੇ ਨੇ, ਹਾਲਾਤ ਮੁੰਡਿਆਂ ਲਈ ਵੀ ਮਾੜੇ ਨੇ, ਛੋਟੇ ਜਵਾਕਾਂ ਲਈ, ਮੁੰਡਿਆਂ ਲਈ ਉਹ ਵੀ ਸੇਫ ਨਹੀਂ ਹੈ। ਹੁਣ ਮੈਂ ਗੱਲ ਕਰਦੀ ਇਹਦੇ ਉੱਤੇ। ਪੱਚੀ ਨਵੰਬਰ ਨੂੰ ਇਹਨੂੰ ਇਹ ਚੇਤੇ ਰਹਿ ਰਿਹਾ ਕਿ ਮੈਂ ਆਪਣੀ ਪਬਲਿਕ ਨੂੰ, ਆਡੀਅੰਸ ਨੂੰ ਇਹ ਦੱਸਾਂ ਕਿ ਮੇਰੇ ਸਿਨ ਸਕਿਨ ਕੇਅਰ ਪ੍ਰੋਡਕਟ ਕਿਹੜੇ ਨੇ। ਮਤਲਬ ਤੂੰ ਕੁੜੀਏ ਮੈਨੂੰ ਇੱਕ ਦੱਸ ਭੈਣ ਜੀ Raman Kaur ਜੀ, ਇਸ ਸਮਾਂ ਜਿਹੜਾ ਮੈਂ ਚਾਰ ਸਾਲ ਹੋ ਗਏ ਭੌਂਕਦੇ ਹੋਏ ਇੱਕੋ ਗੱਲ ਨੂੰ ਕਿ ਆਪਣੀ ਧੀਆਂ ਨੂੰ, ਪੁੱਤਾਂ ਨੂੰ ਸਟਰੈਂਥ ਦੇ ਵੱਲ ਧੱਕੋ ਕਿ ਉਹਨਾਂ ਦੀ ਸਟਰੈਂਥ ਵਧੇ, ਮੈਂਟਲੀ ਉਹ ਸਟਰੋਂਗ ਹੋਣ, ਮਾਪਿਓ ਦੇ ਨਾਲ ਉਹ ਜੁੜਨ। ਇਹ ਤੂੰ ਦੱਸ, ਜਿਹੜੇ ਹਾਲਾਤ ਚੱਲਦੇ ਪਏ ਆ, ਤੇਰੀ ਇਸ ਤਰ੍ਹਾਂ ਦੀ ਵੀਡੀਓ ਪਾਉਣਾ ਕਿੰਨਾ ਕੁ ਜ਼ਰੂਰੀ ਸੀਗਾ? ਕਿੰਨਾ ਕੁ ਘਾਟਾ ਹੋ ਜਾਂਦਾ ਜੇ ਤੂੰ ਚਾਰ ਸ਼ਬਦ ਆਪਣੀ ਪਬਲਿਕ ਨੂੰ ਇੱਕ ਬਕਾਇਦਾ ਬਲੌਗ ਦੇ ਵਿੱਚ ਕਹਿ ਕੇ ਸਮਝਾਉਂਦੀ, ਧੀਆਂ ਨੂੰ ਅਵੇਅਰ ਕਰਦੀ, ਮੁੰਡਿਆਂ ਨੂੰ ਅਵੇਅਰ ਕਰਦੀ। ਇਹ ਇਨਫਲੂਐਂਸਰ ਨੇ, ਇਹ ਤੁਸੀਂ ਇਹ ਇਨਫਲੂਐਂਸ ਹੋਣਾ ਵਾ ਜਿਹੜੇ ਇਹ ਥਰਡ ਕਲਾਸ ਲੋਕ ਨੇ। ਯੈਸ, ਇਹ ਥਰਡ ਕਲਾਸ ਹੈ। ਮੈਂ ਇਹਦੇ ਫਾਈਨੈਂਸ਼ੀਅਲ ਨੂੰ ਨਹੀਂ ਗਿਣਦੀ, ਫਾਈਨੈਂਸ ਨੂੰ ਨਹੀਂ ਗਿਣ ਰਹੀ, ਮੈਂ ਇਹਦੀ ਔਕਾਤ ਨੂੰ ਗਿਣਦੀ। ਔਕਾਤ ਕਿਹੜੀ? ਇਹ ਜਿਹੜੀ ਜਤਾਉਂਦੀ ਪਈ ਹੈ, ਦਿਖਾਉਂਦੀ ਪਈ ਹੈ ਭੁੱਖ ਨੰਗ ਦੀ ਨਿਸ਼ਾਨੀ। ਇਹ ਕਰਨਗੇ ਅਵੇਅਰ, ਇਹ ਕਰਨਗੇ ਸਾਡੀ ਪਬਲਿਕ ਨੂੰ ਅਵੇਅਰ, ਪੰਜਾਬ ਨੂੰ ਅਵੇਅਰ? ਇਹਨਾਂ ਨੇ ਲੈ ਕੇ ਜਾਣਾ? ਇਹ ਦਿਖਾਉਂਦੇ ਪਏ ਆ ਵਰਲਡ ਵਾਈਡ ਕਿ ਹਾਂ, ਤੁਹਾਡੇ ਨਾਲ ਦੇ ਜਗ੍ਹਾ ਤੇ ਜਾਂ ਤੁਹਾਡੀ ਸਟੇਟ ਦੇ ਵਿੱਚ ਤੁਸੀਂ ਇੱਕ ਪਰਸੈਂਟ ਵੀ ਆਪਣਾ ਦੁੱਖ ਨਹੀਂ ਜਤਾ ਸਕਦੇ, ਇੱਕ ਪਰਸੈਂਟ ਵੀ ਆਪਣੀ ਪਬਲਿਕ ਨੂੰ ਅਵੇਅਰ ਨਹੀਂ ਕਰ ਸਕਦੇ। ਕੀ ਆ ਇਹ? ਕੀ ਇਨਸਾਨੀਅਤ ਰਹਿ ਗਈ ਅੱਜ ਕੱਲ੍ਹ? ਉੱਦਾਂ ਤੇਰੀ ਵਰਗੀ ਆਪਣੀ ਸੱਸਾਂ ਨੂੰ, ਪਤਾ ਨਹੀਂ ਆਪਣੇ ਪੂਰੇ ਟੱਬਰ ਨੂੰ ਭੰਡਦੀ ਫਿਰੇਗੀ ਬਹਾਨੇ ਬਹਾਨੇ ਸਿਰ, ਮਜ਼ਾਕ ਹੈ, ਮਜ਼ਾਕ ਦੇ ਨਾਂ ਤੇ ਹੈ। ਇਹ ਸਿੱਖ ਲਓ ਜੀ, ਕਰ ਲਓ, ਬੱਲੇ ਬੱਲੇ ਕਰ ਲਓ, ਸਿੱਖ ਲਓ ਦੰਦ ਲੋ ਕੋ ਆ ਇਹਨੂੰ ਰਮਨ ਕੋ ਸਿੱਖ ਲਓ, ਮੇਕਅਪ ਲਾ ਲਓ ਤੇ ਬਣ ਜਾਓ ਸਟਰੈਂਥ, ਬਹੁਤ ਪਾਵਰ ਆਊਗੀ। ਸਫੋਰਾ ਦਾ ਪ੍ਰੋਡਕਟ ਲਾ ਕੇ ਤੁਹਾਡੀ ਧੀਆਂ ਦੇ ਹੱਡਾਂ 'ਚ ਬੜੀ ਜਾਨ ਆਣੀ ਆ। ਮੈਂ ਕਹਿੰਦੀ ਵਾਰੇ ਨਿਆਰੇ ਆ, ਤੁਸੀਂ ਲਾਓ ਸਫੋਰਾ ਦਾ ਪ੍ਰੋਡਕਟ ਹੈ, ਮੇਕਅਪ ਕਰਨਾ ਸਿੱਖੋ, ਬਹੁਤ ਜਾਨ ਆ ਜਾਏਗੀ, ਐਨ ਮੌਕੇ ਤੇ ਕੰਮ ਆਊਗਾ। ਜਦ ਤੁਹਾਡੇ ਤੁਹਾਡੇ ਧੀ ਆ ਜਾਂ ਪੁੱਤ, ਰੱਬ ਨਾ ਕਰੇ ਕਿਸੇ ਦੇ ਧੀ ਪੁੱਤ ਤੇ ਐਸਾ ਮੌਕਾ ਆਵੇ, ਜਦ ਤੁਹਾਡੇ ਧੀ ਪੁੱਤ ਦੇ ਕੋਲ ਉਹਨਾਂ ਨੂੰ ਕੋਈ ਐਸਾ ਸਖਤ ਸਮਾਂ ਦਾ ਸਾਹਮਣਾ ਕਰਨਾ ਪੈ ਗਿਆ ਤਾਂ ਤੁਸੀਂ ਸਫੋਰਾ ਕੱਢ ਕੇ ਲਾ ਲਿਓ, ਤੁਸੀਂ ਮੇਕਅਪ ਕਰ ਲਿਓ, ਹੈਂ, ਦੋ ਠੁਮਕੇ ਮਾਰ ਕੇ ਦਿਖਾ ਦਿਓ। ਇਹ ਹੋਰ ਕੀ ਚੱਲਦਾ ਪਿਆ ਇੱਥੇ? ਇਹ ਹੈ ਬਲੌਗਰ। ਕਿਉਂ ਗਾਲਾਂ ਸੁਣਦੇ ਨੇ ਗੰਦੀਆਂ ਮੇਰੇ ਤੋਂ? ਇਸ ਕਰਕੇ ਇਹ ਗਾਲਾਂ ਸੁਣਦੇ ਨੇ ਕੰਜਰ। ਇਨਸਾਨੀਅਤ ਟੋਟਲੀ ਖਤਮ ਹੋ ਚੁੱਕੀ ਹੈ। ਇਹਨੂੰ ਐਡੀ ਸ਼ਰਮ ਨਹੀਂ ਆਈ ਇਹਨੂੰ ਕੀ? ਮੈਂ ਸਾਰਿਆਂ ਦੀ ਗੱਲ ਕਰਦੀ ਹਾਂ, ਜਿਹੜੇ ਵੀ ਬਲੌਗਰ ਇੱਕ ਸੋ ਕੋਲਡ ਸਟੋਰੀ ਜਾਂ ਫਿਰ ਸਟੇਟਸ ਜਾਂ ਲਾ ਕੇ ਕਹਿੰਦੇ ਜੀ ਛੁੱਟੀ ਹੋ ਗਈ, ਆਪਾਂ ਤਾਂ ਬੋਲੇ ਆ ਜੀ, ਆਪਾਂ ਤਾਂ ਬੋਲੇ। ਬਈ ਤੁਹਾਡੇ ਕੋਲ ਦਸ ਪੰਜ ਮਿੰਟ ਨਿਕਲਦੇ ਨਹੀਂ, ਦੋ ਮਿੰਟ ਨਹੀਂ ਨਿਕਲਦੇ ਤੇ ਇੱਕ ਮਿੰਟ ਨਹੀਂ ਨਿਕਲਦਾ, ਕੁਝ ਸੈਕਿੰਡ ਨਹੀਂ ਨਿਕਲਦੇ ਬਲੌਗ ਦੇ ਵਿੱਚ, ਆਪਣੀ ਪਬਲਿਕ ਨੂੰ ਤੁਸੀਂ ਅਵੇਅਰ ਨਹੀਂ ਕਰ ਸਕਦੇ? ਫੁੱਦੂ ਦੀ ਗੱਲਾਂ ਵੱਲ ਤੁਸੀਂ ਚਲੋ ਕਰੋ ਫੁੱਦੂ ਦੀ ਗੱਲਾਂ, ਟਾਈਮ ਟੂ ਟਾਈਮ ਅਵੇਅਰ ਵੀ ਕਰੋ ਆਪਣੀ ਪਬਲਿਕ ਨੂੰ। ਪਰ ਨਹੀਂ, ਜੇ ਅਵੇਅਰ ਕਰਤਾ, ਜੇ ਜਨਤਾ ਪਬਲਿਕ ਸਮਝਦਾਰ ਹੋਗੀ, ਇਹਨਾਂ ਦੀ ਦਾਲ ਰੋਟੀ ਬੰਦ ਹੋ ਜਾਣੀ ਹੈ। ਆ ਜਿਹੜੇ ਆ ਸਫੋਰਾ ਲਾ ਰਹੀ ਹੈ ਨਾ, ਫੇਰ ਇਹਨੇ ਉੱਥੇ ਮੁਲਤਾਨੀ ਮਿੱਟੀ ਤੇ ਆ ਜਾਣਾ ਹੈਗਾ। ਕਮਾਲ ਹੈ, ਹਟ ਬਹਿਨ ਕੀ ਲੋੜੀ। ਇਹ ਬੀਬੀ ਉਹੀਓ ਨੀ ਜਿਹੜੀ ਕੀ ਕਹਿੰਦੇ ਦਵਾਈਆਂ ਜੀ ਵੇਚਦੀ ਹੈ ਤੇ ਸੈਕਸ ਦੇ ਉੱਤੇ ਗਿਆਨ ਚੋਦਦੀ ਹੁੰਦੀ ਹੈ। ਰੂਬੀ ਰੂਬੀ ਕਰਕੇ ਨਾਮ ਹੈ ਇਹਦਾ ਸ਼ਾਇਦ, ਲੱਗਦੀ ਤਾਂ ਹੋਈ ਪਈ ਹੈ ਜੋ ਇੱਥੇ ਤਾਂ ਇਹਨੇ ਨਜ਼ਾਰੇ ਦਿੱਤੇ ਪਏ ਪੂਰੇ ਪੂਰੇ ਹੈ। ਉਦਾਂ ਜੇ ਇਹਨੂੰ ਕੋਈ ਮਾੜਾ ਕਮੈਂਟ ਕਰਦੇ ਤਾਂ ਇਹਦੀ ਚੁੱਤੜ ਪਾਟ ਜਾਂਦੇ ਨੇ। ਹੈਂ, ਇਹ ਦੇਖਣ ਤੋਂ ਮਾਰਨ ਤੋਂ ਝਾਤੀ ਉਹ ਪੱਕਾ ਕਰਨ ਤੋਂ ਹੋਰ ਕੋਈ ਐਵੇਂ ਨਾ ਰਗੜੀ ਜਾਵੇ ਵਿਚਾਰੀ। ਹਾਂ, ਇਹ ਆ ਹਾਂ, ਉਹੀਓ ਹੈ, ਉਹੀਓ ਹਰਾਮਜ਼ਾਦੀ ਹੈ, ਉਹੀਓ ਹੈ, ਉਹੀਓ ਹੈ। ਹਾਂ, ਜਿਹੜੀ ਕਹਿੰਦੀ ਹੈ ਜਿਹਦੀ ਲੁੱਲੀ ਖੜੀ ਨਹੀਂ ਹੁੰਦੀ ਤਾਂ ਫਲਾਣਾ ਨਹੀਂ ਹੁੰਦਾ, ਤਾਂ ਇੱਧਰ ਨੂੰ ਆਓ ਤੇ ਉੱਧਰ ਨੂੰ ਆਓ, ਗਿਆਨ ਬੜੀ ਗਿਆਨ ਚੋਦੀ ਹੁੰਦੀ ਹੈ। ਹੈਂ, ਦੇਖ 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 ਦੇਖ। ਹੈਂ, ਇੱਕ ਮਿੰਟ। ਆਹਾ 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 ਆਹਾ, ਹੈਂ, ਫੇਰ ਤੂੰ ਕਹਿੰਦੀ ਮੈਨੂੰ ਮਾੜੇ ਕਮੈਂਟ ਕਰਦੇ ਨੇ, ਮੈਨੂੰ ਫਲਾਨਾ ਕਰਦੇ ਨੇ। ਹੁਣ ਮੈਨੂੰ ਦੱਸ ਬੀਬੀ, ਇਹ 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 ਕੀ ਹਰਕਤ ਹੈ ਭੈਣ ਜੀ? ਤੁਹਾਨੂੰ ਆਪਣੇ ਮੰਮਿਆਂ ਦਾ ਚੀਰਾ ਨਹੀਂ ਦੱਸਿਆ? ਵੈਸੇ ਚੀਰਾ ਦਿਖਾਉਣ ਦੀ ਕੋਈ ਲੋੜ ਨਹੀਂ ਸੀਗੀ ਕਿਸੇ ਵੀ ਤੀਵੀਂ ਨੂੰ ਇੱਦਾਂ। ਤੁਸੀਂ ਲਿਪਸਿੰਗ ਕਰਨੀ ਹੈ, ਲਿਪਸਿੰਗ ਕਰੋ, ਤੁਸੀਂ ਨੱਚਣਾ ਹੈ, ਨੱਚੋ, ਲੇਕਿਨ ਜਿਹੜੇ ਤੁਹਾਡੇ ਪਰਸਨਲ ਬਾਡੀ ਪਾਰਟ ਹੈਗੇ ਨਾ, ਜਿਹੜੇ ਸਿਰਫ ਤੁਹਾਡੇ ਜਾਂ ਤੁਹਾਡੇ ਲਾਈਫ ਪਾਰਟਨਰ ਦੇ ਨੇ, ਹੈ ਨਾ, ਵਰਤਨ ਨੂੰ, ਤੇ ਉਹਨੂੰ ਥੋੜ੍ਹਾ ਕਵਰ ਕਰਕੇ ਰੱਖੋ। ਉਹਨੂੰ ਉਹਦਾ ਜਲੂਸ ਕਿਉਂ ਕੱਢਣਾ? ਸੋਸ਼ਲ ਮੀਡੀਆ ਮਾੜੀ ਚੀਜ਼ ਨਹੀਂ ਹੈ, ਕੋਈ ਮਾੜਾ ਨਹੀਂ ਹੈਗਾ, ਪਰ ਤਾਂ ਤੁਸੀਂ ਇਸਤੇਮਾਲ ਹੁਣ ਦੱਸੋ ਮੈਨੂੰ, ਆਹ ਨਾਰਮਲ ਜਿਹੀ ਰੀਲ ਹੈ, ਬੁਰਾਈ ਦੇਖਣ ਨੂੰ ਕੁਛ ਨਹੀਂ। ਫਿਰ ਲੋਕਾਂ ਨੇ ਕਹਿਣਾ ਜਿਹੜੇ ਹੈਗੇ ਨਾ ਸਰਵ ਗਿਆਨੀ ਚੋਦੂ ਲੋਕ, ਤੁਹਾਡੀ ਨਿਗਾਹ ਉੱਥੇ ਜਾਂਦੀ ਹੈ ਜੀ, ਤੁਸੀਂ ਉੱਥੇ ਜ਼ੂਮ ਕਰਕੇ ਦੇਖਦੇ ਹੋ। ਭਾਈ ਕੀ ਕਰੀਏ ਹੁਣ, ਦੁਨੀਆ ਦੀ ਜਿਹੜੀ ਚੱਲਦੀ ਪਈ ਹੈ ਨਾ ਰੀਤ, ਇਹ ਜਿਹੜੀ ਜਨਾਨੀ ਜਨਾਨੀ ਜਾਤ ਕਹਿ ਲਓ, ਉਹ ਕਿੱਦਾਂ ਉਕਸਾਉਂਦੀ ਹੈ ਬੰਦਿਆਂ ਨੂੰ। ਇਹ ਹੁਣ ਮੈਂ ਹੁਣ ਕੀ ਕਹਾਂ ਤੇਰੇ ਮੰਮਿਆਂ ਦੇ ਬਾਰੇ? ਵੈਸੇ ਸੋਹਣੇ ਆ ਤੇਰੇ ਮੰਮੇ, ਹੈਂ। ਆਏ ਹਾਏ ਹਾਏ ਹਾਏ, ਅੱਗ ਪੂਰੀ ਹੈ, ਤਾਈਓ ਤੂੰ ਦਵਾਖਾਨਾ ਚਲਾਨੀ ਪਈ ਹੈ ਬੀਬੀ। ਇਹ ਤੇ ਕੀ ਹੈ
ਅੱਜ ਤੁਹਾਨੂੰ ਫਾਰਮੂਲਾ ਦੱਸਣ ਜਾ ਰਹੇ ਹਾਂ, ਜਿਨ੍ਹਾਂ ਦਾ ਵੀਰਜ ਪਤਲਾ ਜਾਂ ਧਾਤੂ ਪਤਲੀ ਆ ਉਹਨੂੰ।
ਆ ਫਾਰਮੂਲਾ ਤੂੰ ਕੀ ਲੋੜਾ ਦੱਸਣਾ ਹੈ? ਵੀਰਜ ਕਿਉਂ ਪਤਲਾ? ਆ ਦੇਖ ਲਓ ਕਿਉਂ ਪਤਲਾ। ਆਏ ਪਹਿਲੇ ਤੂੰ ਸਾੜੀਏ ਲੋਕਾਂ ਦੇ ਵੀਰਜ ਪਤਲੇ ਕਰਨੀ ਹੈ ਬੰਦਿਆਂ ਦੇ, ਹੈ ਤੂੰ ਫੇਰ ਇੱਧਰ ਆ ਕੇ ਕਹਿੰਦੀ ਜੀ ਇਹ ਫਾਰਮੂਲਾ ਦੱਸਣ ਲੱਗੀ ਆ, ਗਾੜਾ ਕਰ ਲਓ। ਕਿਵੇਂ ਗਾੜਾ ਹੋਵੇ ਦੱਸ, ਗਾੜਾ ਕਿਵੇਂ ਹੋਵੇ? ਆ ਦੇਖ ਕਿਵੇਂ ਗਾੜਾ ਹੋਵੇ। ਅੱਖਾਂ ਪੂਰੀ ਮਟਕਾਂਦੀ ਆ, ਫੇਰ ਕਹਿੰਦੀ ਮੈਨੂੰ ਮਾੜਾ ਬੋਲਦੇ ਹੋ। ਲਓ ਜੀ, ਲਓ ਜੀ, ਸਕਾ ਨਾ ਨਾ, ਚਲੋ। ਆਹਾ, ਹੋਰ ਦੇਖਾਂ ਕੀ ਕਰਦੀ ਹੈ ਬੀਬੀ। ਬੜੇ ਮੈਂ ਇਹਦੀ ਰੀਲਾਂ ਦੇਖੀਆਂ ਜਿੱਥੇ ਕਦੀ ਲੁੱਲੀ ਨਹੀਂ ਖੜੀ ਹੁੰਦੀ, ਜਿਹਦਾ ਪਾਣੀ ਪਤਲਾ, ਇਹ ਉਹ ਪਤਾ ਨਹੀਂ ਕੀ ਕੀ ਚੋਦੀ ਰਹਿੰਦੀ ਹੈ। ਠੀਕ ਹੈ, ਤੇਰਾ ਕੰਮ ਹੈ, ਜੀ ਸਦਕੇ ਤੂੰ ਕਰ, ਆਪਾਂ ਕਿਹੜਾ ਕੋਈ ਵਿੱਚ ਟੋਕਾ ਟਕਾਈ ਕਰਦੇ ਆ, ਨੁਕਸ ਕੱਢਦੇ ਆ, ਪਰ ਦੂਜੇ ਪਾਸੇ ਤੁਸੀਂ ਆ ਧੰਦੇ ਵਾਲੀਆਂ ਦੀ ਤਰ੍ਹਾਂ ਨਾ ਹਰਕਤਾਂ ਕਰੋ, ਹੈ ਨਾ, ਜੱਚਦੀ ਨਹੀਂ ਆ। ਚੰਗੀ ਭਲੀ ਪੜ੍ਹੀ ਲਿਖੀ ਹੈ, ਸਟੱਡੀ ਕੀਤੀ ਹੈ ਕਿ ਕੁਛ ਤੂੰ ਕਿਤੇ ਦੇਣੀ ਪਈ ਹੈ ਸੁਸਾਇਟੀ ਨੂੰ ਚੰਗਾ ਹੈ, ਲੋਕਾਂ ਨੂੰ ਵਧੀਆ ਗਾਈਡ ਕਰਦੀ ਪਈ ਹੈ ਮੈਡੀਕਲ ਨੂੰ ਲੈ ਕੇ, ਪਰ ਇੱਥੇ ਫਿਰ ਇਹ ਚੀਜ਼ਾਂ ਨਾ ਮੈਂ ਸਮਝਦੀ ਨਹੀਂ ਸਹੀ ਕਿ ਤੁਹਾਡੇ ਪ੍ਰੋਫੈਸ਼ਨ ਨੂੰ ਦਾਗ ਲਗਾਉਂਦੀਆਂ, ਤੁਹਾਡੇ ਕਰੈਕਟਰ ਦੇ ਉੱਤੇ ਕੁਐਸਚਨ ਮਾਰਕ ਲੱਗ ਜਾਂਦਾ ਜਦ ਤੁਸੀਂ ਇੱਦਾਂ ਨੰਗੇ ਹੋ ਕੇ ਨੱਚਦੇ ਫਿਰਦੇ ਆ। ਹਾਂ, ਇਹ ਇਹ ਮੈਂ ਕਹਿ ਸਕਦੀ ਹਾਂ, ਓਕੇ, it's okay, ਠੀਕ ਹੈ। ਆਏ ਹਾਏ, ਨਹੀਂ ਇਸ਼ਾਰੇ ਦੇਖੋ ਭੈਣ ਚੋਦ ਹੈ, ਦਵਾਖਾਨਾ ਤੇਰਾ ਤਾਂ ਚੱਲਦਾ ਪਿਆ ਬੀਬੀ ਏ। ਆ ਦੇਖ ਚੋਦੂ ਖਸਮ ਦੇਖ ਲਓ। ਹੈਂ, ਤੂੰ ਲੋਕਾਂ ਦੇ ਵੀਰੇ ਦੀ ਗੱਲ ਕਰਦੀ ਹੈ, ਤੇਰੇ ਖਸਮ ਦਾ ਹੈ ਗਾੜਾ ਕਿ ਨਹੀਂ ਗਾੜਾ? ਕਿੱਥੇ ਗਾੜਾ? ਤੂੰ ਤਾਂ ਪੂਰੀ ਦੁਨੀਆ ਦੇ ਪਤਲਾ ਕਰਾ ਮਾਰਿਆ, ਤੇਰੇ ਆਪ ਦੇ ਤਾਂ ਕਿੱਥੇ ਹੋਊਗਾ? ਦੇਖਾਂ ਜਰਾ ਕੀ ਕਰਦੀ ਆ। ਚਲ ਕੋਈ ਮਾੜੀ ਨਹੀਂ ਹੈ, ਪਰ ਮੈਂ ਸੋਚਦੀ ਤੇ ਇਹ ਕੈਮਰਾ ਕਿਹਨੇ ਚੱਕਿਆ ਹੋਣਾ?
ਬਰਾ ਪਾਈ ਆ। ਹਾਂ, very good, very good, nice girl, nice aunty. ਹੈਂ, ਬਰਾ ਪਾ ਕੇ ਰੱਖਦੀ ਹੈ, ਸਿਆਣੀ ਬੱਚੀ ਹੈ। ਹੋਰ ਕੀ ਦੇਖਾਂ ਮੈਂ ਤੇਰਾ? ਹੈਂ, ਹੂੰ, ਕੀ ਦੇਖਾਂ? ਲੈ ਬਈ ਲੈ, ਦੇਖ ਲਓ ਇਹਦੇ ਹਾਲ। ਹੈ ਹੈ ਦਵਾ ਖਾ। ਅੱਜ ਕੱਲ੍ਹ ਹੁਣ ਕਿਹਨੂੰ ਕਿਹਨੂੰ ਰੋਕ ਲਈਏ ਤੇ ਕੀ ਸਮਝਾਈਏ ਤੇ ਕੀ ਕਹੀਏ ਕਿਸੇ ਨੂੰ? ਹੈ, ਚੰਗੇ ਭਲੇ ਪੜ੍ਹੇ ਲਿਖੇ, ਸਟੱਡੀ ਕੀ ਕਹਿੰਦੇ ਆ ਆਪਣਾ ਸਰਟੀਫਿਕੇਟ, ਡਿਗਰੀਆਂ ਹੋਲਡਰ ਜਿਹੜੇ ਹੈਗੇ ਆ, ਕੰਮ ਚਲਾ ਰਹੇ ਆ, ਫੇਰ ਵੀ ਉਹਨਾਂ ਦੀ ਗਾਂਢ 'ਚ ਕੀੜਾ ਇਹ ਰੀਲਾਂ ਵਾਲਾ, ਸੋਸ਼ਲ ਮੀਡੀਆ ਵਾਲਾ ਵੜ ਜਾਂਦਾ। ਕੀ ਕਹਿ ਸਕਦੇ ਆ? ਦਰ ਫੱਟੇ ਆ।
ਸਰ, ਜਿਹੜੀ ਟਾਈਮਿੰਗ ਹੁੰਦੀ ਆ, ਇਹ ਜਿਵੇਂ ਜਿਵੇਂ ਵੀਰਜ ਗਾੜਾ ਹੁੰਦਾ ਆ ਤੇ ਅੰਦਰੋਂ ਤੁਹਾਡੇ 'ਚ ਪਾਵਰ ਵੱਧਦੀ ਆ, ਤੁਹਾਡਾ ਪਾਣੀ ਗਾੜਾ ਹੁੰਦਾ ਆ, ਮਤਲਬ ਕਿ ਖੂਨ ਪਤਲਾ ਰਹਿੰਦਾ, ਧਾਤ ਗਾੜੀ ਹੁੰਦੀ ਆ, ਖੂਨ ਪਤਲਾ ਰਹਿੰਦਾ ਤੇ ਉਵੇਂ ਵੱਧਦੀ ਆ ਤੇ ਸਰੀਰ 'ਚ ਤੁਹਾਡੇ ਗਰਮੀ ਨਾ ਹੋਵੇ, ਖੂਨ ਦਾ ਸਰਕੂਲੇਸ਼ਨ ਵਧਾਉਂਦਾ ਚੰਗਾ ਨਹੀਂ ਹੁੰਦਾ। ਨਾਲੇ ਤਾਂ ਉਹਦੇ ਜਿਹੜੇ ਲੋਕ ਕਹਿੰਦੇ ਨੇ ਨਾ ਤੁਸੀਂ ਵੀ ਸੰਭੋਗ ਦੇ ਉੱਤੇ, ਆਰਗਨਸ ਦੇ ਉੱਤੇ, ਔਰਗੇਜ਼ਮ ਦੇ ਉੱਤੇ ਵੀ ਕਿਉਂ ਵੀਡੀਓ ਬਣਾਉਂਦੇ ਨੇ, ਉਹ ਦੇਖ ਲਓ, ਆ ਮੁੰਡੇ ਨੇ ਵੀ ਕਮੈਂਟ ਕੀਤਾ ਵੀ ਪੋਜੀਸ਼ਨ ਦੇ ਉੱਤੇ ਵੀ ਦੱਸ ਦਿੰਦੇ। ਪੋਜੀਸ਼ਨ ਦੱਸਾਂ ਤੁਹਾਨੂੰ, ਚਾਰ ਸੌ ਪੰਜਾਹ। ਜੇ ਹਰ ਦਿਨ ਨਵੀਂ ਪੋਜੀਸ਼ਨ ਟਰਾਈ ਕੀਤੀ ਜਾਵੇ, ਕਪਲ ਦੇ ਵਿੱਚ ਕਦੇ ਰੌਲਾ ਨਹੀਂ ਪੈਂਦਾ। ਜੇਕਰ ਤੁਹਾਨੂੰ ਹੇਅਰ ਫਾਲ, ਜੇ ਜਿੰਨਾ ਔਰਤਾਂ ਨੂੰ ਗਰਭ ਧਾਰਨ ਦੀ ਸਮੱਸਿਆ।
ਓ ਇੱਧਰ ਤੇਰੇ ਵਿਆਹ ਨੂੰ ਹੋ ਗਏ ਅੱਠ ਸੱਤ ਸਾਲ, ਕਰਾ ਲਾ ਆਪਣੀ ਲੁੱਲੀ ਦਾ ਇਲਾਜ ਕਰਾ ਲਾ। ਪਿੱਛੇ ਤੂੰ ਬਾਲਾਂ ਦਾ ਇਲਾਜ ਕਰਾਉਣ ਆਇਆ ਸੀ, ਹੈਂ? ਕੀ ਫਾਇਦਾ ਬਾਲਾਂ ਦਾ ਇਲਾਜ ਕਰਾ ਕੇ ਜਦ ਤੇਰੀ ਲੁੱਲੀ ਨਾ ਕੰਮ ਕਰੇ? ਹੁਣ ਦੇਖ, ਬੀਬੀ ਲੱਭੀ ਹੈ, ਲੁੱਲੀਆਂ ਦਾ ਇਲਾਜ ਕਰਦੀ ਹੈ, ਦਵਾਈ ਲਿਖ ਕੇ ਦੇ ਦੂਗੀ, ਤੇਰੀ ਲੁੱਲੀ ਠੀਕ ਹੋ ਜੂਗੀ। ਦੱਸ ਦੇ, ਲੁੱਲੀ 'ਚ ਦਿੱਕਤ ਹੈ ਕਿ ਤੇਰੇ ਪੱਲੇ ਖੁਸਰੀ ਪਈ ਹੈ? ਮੈਨੂੰ ਤਾਂ ਡਾਊਟ ਹੁੰਦਾ ਹੈ, ਖੁਸਰੀ ਜੇ। ਪੱਕੀ ਗੱਲ ਹੈ, ਪੱਕੀ ਗੱਲ ਹੈ, ਇਹਦੀ ਕੱਛੀ ਲਵਾ ਕੇ ਦੇਖੀ ਜਾਵੇ। ਇਹਦੀ ਕੱਛੀ ਲਵਾ ਕੇ ਦੇਖੀ ਜਾਵੇ, ਮੈਨੂੰ ਖੁਸਰੀ ਲੱਗਦੀ ਹੈ, ਖੁਸਰੀ ਏਦਾਂ। ਇਹਦੇ ਮਸਾਂ ਹੁਣ ਮੰਮੇ ਮੰਮੇ ਨਿਕਲੇ ਗਏ, ਛਾਤੀ ਨਿਕਲੀ ਹੈ। ਇਸ ਤੋਂ ਪਹਿਲੇ ਦੋ ਹਜ਼ਾਰ ਚੌਵੀ ਦੇ ਆਸ ਲਾਸਟ ਕੇ ਮਿਡ 'ਚ ਜਾ ਕੇ ਕਿਤੇ, ਉਸ ਤੋਂ ਪਹਿਲੇ ਤਾਂ ਇਹਦੇ ਫਲੈਟ ਸੀਗੇ। ਇਹਦੇ ਬਲੌਕ ਖੋਲ ਕੇ ਦੇਖ ਲਓ, ਇਹਦੇ ਪੱਲੇ ਹੀ ਕੱਖ ਨਹੀਂ। ਦੋ ਇੰਚ ਮੋਟੇ ਪੈਡਡ ਬਰਾ ਪਾਉਂਦੀ ਰਹੀ ਹੈ। ਹੁਣ ਤਾਂ ਮੇਰੇ ਖਿਆਲ ਨਹੀਂ ਪਾਉਂਦੀ ਪੈਡ ਵਾਲੀ, ਬਾਕੀ ਤਾਂ ਹੱਥ ਮਾਰ ਕੇ ਦੇਖਣਾ ਪੈਣਾ। ਹੋਰ ਕੀ ਤੁਹਾਡੀ ਜਨਾਨੀਆਂ ਬਾਰੇ ਆਪਾਂ ਆਈਓ ਸਭ ਕਹਿਣਾ ਜੇ ਤੁਸੀਂ ਸਾਰਾ ਕੁਝ ਦਿਖਾਈ ਜਾਂਦੇ ਪਏ ਜੇ। ਅੱਗੋਂ ਵੀ ਦੇਖੋ, ਪਿੱਛੋਂ ਦੀ ਵੀ ਦੇਖੋ, ਉੱਪਰ ਥੱਲੇ ਹਰ ਪਾਸੋਂ ਦੇਖੋ। ਐ ਲੁੱਲ ਐ ਲੁੱਲੜ, ਇੱਧਰ ਕਰਾ ਲਈ ਇਲਾਜ ਦੀਦੀ ਕੋ। ਹਾਂ, ਸਾਰੇ ਬਲੌਗਰ ਤੁਹਾਡੀ ਤੁਹਾਡੀ ਜਾਤ ਦੀ ਹੈ, ਤੁਹਾਡੀ ਜਾਤ ਦੀ ਹੈਗੀ ਹੈ, ਇਲਾਜ ਵੀ ਕਰਦੀ ਹੈ ਲੁੱਲੀਆਂ ਦਾ ਤੇ ਬਲੌਗ ਵੀ। ਨਹੀਂ, ਬਲੌਗ ਤਾਂ ਨਹੀਂ ਬਣਾਉਂਦੀ ਕਿ ਨਹੀਂ ਬਣਾਉਂਦੀ? ਹਾਂ, ਰੀਲਾਂ ਜ਼ਰੂਰ ਬਣਾਉਂਦੀ ਹੈ, ਪੂਰੀ ਫੁੱਲ ਅੱਗ ਹੈ ਪੂਰੀ ਬੁੱਢੀ 'ਚ।